ਅੱਜ ਉਹ ਹਾਈਵੇ ਤੁਸੀਂ ਵੇਖ ਰਹੇ ਹੋ, ਪੁਰਾਣਾ ਹਾਈਵੇ, ਔਰ ਦੱਸ ਦਈਏ ਕਿ ਇਸ ਦੇ ਉੱਤੋਂ ਹਰ ਕਿਸਾਨੀ ਨਾਲ ਸੰਬੰਧਿਤ ਜਿਹੜਾ ਆਦਮੀ ਹੈ ਉਹ ਇਸ ਹਾਈਵੇ ਉੱਤੇ ਚਲਿਆ ਜਾਂਦਾ ਹੈ ਔਰ ਇਸ ਹਾਈਵੇ ਦੇ ਉੱਤੋਂ ਹਰ ਇੱਕ ਲਿੰਕ ਰੋਡ ਵੀ ਜਿਹੜਾ ਉਹ ਲੱਗਦਾ ਹੈ ਔਰ ਬਹੁਤ ਸਾਰੇ ਇਹੋ ਜਿਹੇ ਕਾਰੋਬਾਰ ਵੀ ਹੈ ਕਿ ਜਿਹੜੇ ਹਾਈਵੇ ਦੇ ਉੱਤੇ ਚੱਲਣਾ ਜਿਹੜਾ ਸੁਖਾਲਾ ਹੋ ਜਾਂਦਾ ਹੈ। ਔਰ ਤੁਸੀਂ ਇੱਕ ਜਾਣਕਾਰੀ ਦੇਣੀ ਹੈ ਕਿ ਜਦੋਂ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਬਣ ਜਾਂਦਾ ਹੈ, ਤਾਂ ਫਿਰ ਉਹ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦੇ ਉੱਤੋਂ ਦੀ ਹਰ ਬੰਦੇ ਨੂੰ ਚੜ੍ਹਨਾ ਜਾਂ ਆਪਣੀ ਖੇਤੀ ਦੇ ਵਿੱਚ ਦੂਸਰੀ ਤਰਫ ਜਾਣਾ ਜਾਂ ਆਪਣੇ ਕਿਸੇ ਕਿੱਤੇ ਦੇ ਵਿੱਚ ਆਪਣਾ ਸਾਧਨ ਲੈ ਕੇ ਜਾਣਾ, ਉਹ ਕਿਵੇਂ ਜਿਹਾ ਹੋਵੇਗਾ? ਉਹ ਲੋਕਾਂ ਦੇ ਜਿਹੜੇ ਆ ਉਹ ਲਿੰਕ ਇੱਧਰ ਉੱਧਰ ਦੇ ਬਿਲਕੁਲ ਟੁੱਟਦੇ ਨਜ਼ਰ ਆਉਣਗੇ। ਔਰ ਇਹਦੇ ਬਾਰੇ ਜਾਣਕਾਰੀ ਜਿਸ ਨੂੰ ਵੀ ਹੈ ਉਹ ਆਪਣੀ ਜਾਣਕਾਰੀ ਦੇਵੇ ਕਿ ਜਿਹੜੀਆਂ ਜ਼ਮੀਨਾਂ ਦੀ ਵੰਡ ਹੋ ਜਾਂਦੀ ਆ ਔਰ ਇੱਕ ਤਰਫ ਹਾਈਵੇ ਨਿਕਲ ਜਾਂਦਾ ਔਰ ਵੱਡਾ ਉੱਚਾ ਹਾਈਵੇ ਹੋਣ ਦੇ ਕਰਕੇ ਉਸ ਨੂੰ ਕ੍ਰਾਸ ਵੀ ਨਹੀਂ ਕੀਤਾ ਜਾ ਸਕਦਾ, ਤਾਂ ਜੇ ਉਸ ਨੂੰ ਕ੍ਰਾਸ ਨਹੀਂ ਕੀਤਾ ਜਾ ਸਕਦਾ ਤਾਂ ਉਸ ਹਾਈਵੇ ਨੂੰ ਜਦੋਂ ਤੁਸੀਂ ਚੜ੍ਹਦੇ ਹੋ ਜਾਂ ਪਰਲੀ ਸਾਈਡ ਆਪਣੀ ਖੇਤੀ ਵੱਲ ਜਾਂਦੇ ਹੋ ਤਾਂ ਫਿਰ ਕਿਵੇਂ ਜਿਹਾ ਰਸਤਾ ਰਹਿੰਦਾ ਹੈ, ਇਹਦੇ ਬਾਰੇ ਜਾਣਕਾਰੀ ਜਿਹੜੀ ਆ ਜ਼ਰੂਰ ਦਿਓ। ਔਰ ਇਹ ਤਸਵੀਰਾਂ ਤੁਹਾਨੂੰ ਅਸੀਂ ਪੁਰਾਣੇ ਹਾਈਵੇ ਦੀਆਂ ਦੱਸ ਰਹੇ ਹਾਂ ਔਰ ਇਹ ਪੁਰਾਣਾ ਹਾਈਵੇ ਜਿਹੜਾ ਹੈ ਇਸ ਦੇ ਉੱਤੋਂ ਕੋਈ ਵੀ ਸਾਧਨ ਲੈ ਕੇ ਤੁਸੀਂ ਉਧਰ ਉਧਰ ਚਲੇ ਜਾਂਦੇ ਹੋ, ਲੇਕਿਨ ਜਦੋਂ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਲੰਘੇਗਾ ਤਾਂ ਉਹ ਐਕਸਪ੍ਰੈਸ ਦੇ ਵਿੱਚ ਉਸ ਵੇਅ ਦੇ ਉੱਤੇ ਚੜ੍ਹਨਾ ਜਾਂ ਉਸ ਤੋਂ ਪਾਰ ਜਾਣਾ ਜਾਂ ਲੋਕਾਂ ਨੇ ਉੱਥੋਂ ਦੀ ਸਹੂਲਤ ਲੈਣੀ ਉਹ ਕਿਵੇਂ ਰਵੇਗੀ, ਉਹਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਸਾਨੂੰ ਪ੍ਰੋਪਰ ਚਾਹੀਦੀ ਹੈ ਕਿ ਉਹਨਾਂ ਦੇ ਉੱਤੋਂ ਦੀ ਨਿਕਲਣਾ ਕਿੰਨਾ ਕੁ ਸੁਖਾਲਾ ਰਹਿ ਜਾਵੇਗਾ। ਔਰ ਇਹਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਇਹ ਪੁਰਾਣੇ ਹਾਈਵੇ ਦੀਆਂ ਔਰ ਨਵੇਂ ਹਾਈਵੇ ਬਾਰੇ ਜਾਣਕਾਰੀ ਸਾਨੂੰ ਚਾਹੀਦੀ ਆ ਕਿ ਨਵੇਂ ਹਾਈਵੇ ਦੇ ਬਾਰੇ ਕਿ ਲੋਕਾਂ ਨੇ ਇੱਧਰ ਦੀ ਉੱਧਰ ਜਾਣਾ ਹੈ, ਜਿਵੇਂ ਸ਼ਰੀਕੇ ਦੀ ਵੰਡ ਹੋ ਜਾਂਦੀ ਆ, ਜਿਵੇਂ ਘਰਾਂ ਦੀ ਵੰਡ ਹੋ ਜਾਂਦੀ ਆ, ਤਾਂ ਫਿਰ ਲੋਕ ਕਦੇ ਨਾ ਕਦੇ ਮਿਲ ਜਾਂਦੇ ਆ। ਲੇਕਿਨ ਆਹ ਜਿਹੜਾ ਹਾਈਵੇ ਆ ਇਹਦੀ ਵੰਡ ਲੱਗਦਾ ਕਿ ਪੱਕੀ ਪੈਂਦੀ ਏ ਕਿ ਇੱਕ ਖੇਤ ਤੋਂ ਦੂਜੇ ਖੇਤ ਵੱਲ ਜਾਣਾ ਜਿਹੜਾ ਵਾ ਉਹ ਦਸ ਕਿਲੋਮੀਟਰ ਦਾ ਗੇੜ ਜ਼ਰੂਰ ਪਾਵੇਗਾ। ਇਸ ਬਾਰੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।